ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ, ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ।
ਮਿਸ਼ਨ ਰੋਜ਼ਗਾਰ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਬਿਲ ਨੌਜਵਾਨਾਂ ਨੂੰ ਭਰ-ਭਰ ਕੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਤਰਵੰਜਾ ਹਜ਼ਾਰ ਛੇ ਸੌ ਇਕਾਨਵੇਂ ਨੌਕਰੀਆਂ ਦਿੱਤੀਆਂ ਗਈਆਂ ਨੇ। ਮਿਸ਼ਨ ਰੋਜ਼ਗਾਰ ਦੇ ਤਹਿਤ ਲੱਖਾਂ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੈ, ਨਾਲ ਹੀ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਬਦਲ ਗਈ ਹੈ।
ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰੇ ਜਾਗ ਗਈ।
ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣਾ ਚਾਹ ਰਿਹਾ ਸਰ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ Gurdaspur ਤੋਂ ਸਾਹਮਣੇ ਆ ਰਹੀ। Gurdaspur ਦੇ ਵਿੱਚ ਲਗਾਤਾਰ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕਿਸਾਨਾਂ ਦੀਆਂ ਸਮਾਨਾਂ ਜਿਹੜੇ ਨੇ ਸਮਾਨ ਉਹ ਲਗਾਤਾਰ ਚੋਰੀ ਹੋ ਰਹੀ ਸੀ। ਹੁਣ ਕਿਸਾਨਾਂ ਵੱਲੋਂ ਬੀਤੀ ਰਾਤ ਜਿਹੜੇ ਨੇ ਇੱਕ ਗਿਰੋਹ ਦੇ ਕਈ ਜਿਹੜੇ ਮੈਂਬਰ ਕਾਬੂ ਕੀਤੇ ਗਏ ਨੇ, ਪਰ ਦੱਸਿਆ ਜਾ ਰਿਹਾ ਅੱਧੇ ਦਰਜਨ ਤੋਂ ਜ਼ਿਆਦਾ ਨੌਜਵਾਨ ਜਿਹੜੇ ਨੇ ਉਹ ਫਰਾਰ ਹੋ ਗਏ ਨੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿਸਾਨਾਂ ਨੇ ਫੜੇ ਗਏ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। Gurdaspur ਦੇ ਬਲਾਕ ਜਿਹੜਾ ਏ ਕਾਹਨੂਵਾਨ ਅਧੀਨ ਆਉਂਦੇ ਜਿਹੜਾ ਇਹ ਬੇਟ ਦੇ ਪਿੰਡ ਵਿੱਚ ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਦੀਆਂ ਮੋਟਰਾਂ ਅਤੇ ਜਿਹੜੇ ਟਰਾਂਸਫਾਰਮਰ ਦੀ ਚੋਰੀ ਲਗਾਤਾਰ ਹੋ ਰਹੀ ਸੀ। ਕੀਮਤੀ ਸਮਾਨ ਜਿਹੜੇ ਨੇ ਲਗਾਤਾਰ ਚੋਰੀ ਹੋ ਸੀ। ਤਾਂ ਹੁਣ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਨੂੰ ਹੁਣ ਵੱਡੀ ਸਫਲਤਾ ਜਿਹੜੀ ਹੈ ਹਾਸਲ ਹੋਈ ਹੈ। ਕਿਸਾਨਾਂ ਵੱਲੋਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕੀਮਤੀ ਸਮਾਨ ਲਗਾਤਾਰ ਚੋਰੀ ਹੋ ਰਹੀ ਸੀ ਤਾਂ ਕਿਸਾਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਨਾ ਕਰਦੇ ਹੋਏ ਖੁਦ ਚੋਰਾਂ ਨੂੰ ਫੜਨ ਲਈ ਜਿਹੜੀ ਨਾਕੇਬੰਦੀ ਕੀਤੀ ਗਈ ਸੀ। ਅਜਿਹੇ ਹੀ ਇੱਕ ਨਾਕਾਬੰਦੀ ਵੱਲੋਂ ਕਿਸਾਨਾਂ ਨੂੰ ਵੱਡੀ ਸਫਲਤਾ ਜਿਹੜੀ ਹੈ ਹਾਸਲ ਹੋਈ ਹੈ। ਪੁਲਿਸ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਜਿਹੜੇ ਪਿੰਡ ਅਵਾਣਾ ਕੋਲ ਕਿਸਾਨਾਂ ਵੱਲੋਂ ਕੀਤੀ ਹੋਈ ਸੀ। ਤਾਂ ਇਸ ਦੌਰਾਨ ਕੁਝ ਨੌਜਵਾਨਾਂ ਨੂੰ ਬਿਨਾਂ ਨੰਬਰੀ ਮੋਟਰਸਾਈਕਲ ਅਤੇ ਉੱਤੇ ਰੋਕਦੇ ਪੁੱਛ ਗਿੱਛ ਕੀਤੀ ਗਈ ਤਾਂ ਕਿਸਾਨਾਂ ਨੇ ਦੱਸਿਆ ਕਿ ਇਹ ਨੌਜਵਾਨ ਜਿਹੜੇ ਨੇ ਮੌਕੇ ਤੇ ਮੋਟਰਸਾਈਕਲ ਛੱਡ ਕੇ ਭੱਜ ਗਏ। ਇਸ ਉਪਰੰਤ ਅੱਧੀ ਦਰਜਨ ਜਿਹੜੇ ਨੇ ਕਰੀਬ ਨੌਜਵਾਨ ਤਾਂ ਵੱਖ-ਵੱਖ ਮੋਟਰਸਾਈਕਲ ਤੋਂ ਨਿਕਲ ਗਏ, ਪਰ ਇਹਨਾਂ ਵਿੱਚੋਂ ਕੁਝ ਨੌਜਵਾਨ ਜਿਹੜੇ ਨੇ ਉਹਨਾਂ ਵੱਲੋਂ ਕਾਬੂ ਕਰ ਲਏ ਗਏ। ਕਿਸਾਨਾਂ ਵੱਲੋਂ ਦੋ ਲੋਕਾਂ ਨੂੰ ਕਾਬੂ ਕਰ ਲਿਆ ਗਿਆ ਅਤੇ ਫਿਰ ਮੌਕੇ ਤੇ ਪਹੁੰਚੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਤੇ ਮੌਕੇ ਤੇ ਮੌਜੂਦ ਕਿਸਾਨਾਂ ਤੇ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਰ, ਕਹਾਣੀ ਇਹ ਆ ਕਿ ਬੰਦੇ ਜਿਹੜੇ ਆ ਇਹ ਚੋਰੀਆਂ ਕਰਦੇ ਨੇ ਤੇ ਚੋਰੀ ਅੱਗੇ ਵੀ ਸਾਡੇ ਟਰਾਂਸਫਾਰਮਰ ਤੋਂ ਤੇਲ ਨਿਕਲਿਆ, ਮੋਟਰਾਂ ਖੁੱਲੀਆਂ ਬੜੀਆਂ, ਤੇ ਹੁਣ ਅਸੀਂ ਮਹਾਂ ਤੇਲ ਤੂਲ ਪਵਾ ਕੇ ਕੀਤੇ ਸਵਾਰੇ ਟਰਾਂਸਫਾਰਮਰ ਤੇ ਦੁਬਾਰਾ ਇਹ ਫੇਰ ਆ ਗਏ।
ਹੂੰ ਹੂੰ
ਤੇ
ਇਹ ਕਦੋਂ ਦੀ ਗੱਲ ਆ ਤੇ ਕਿੱਥੇ ਦੀ ਗੱਲ ਹੈ?
ਇਹ ਸਰ ਜਦੋਂ ਆਪਾਂ ਅਵਾਣਾ ਆਲਮੇ ਪਿੰਡ ਦੇ ਤੁਸੀਂ ਜਾ ਕੇ ਚੜ੍ਹਦੇ ਆ ਮੜੀਆਂ ਵਾਲੇ ਮੋੜ ਤੇ ਚੌਂਕ 'ਚ, ਉੱਥੇ ਦੀ ਗੱਲ ਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕੋਈ ਸਾਢੇ ਅੱਠ ਵਜੇ ਤੋਂ ਬਾਅਦ ਦੀ ਗੱਲ ਆ, ਨੌ ਵਜੇ ਤੱਕ, ਹਾਂਜੀ ਰਾਤ ਦੀ।
ਕੱਲ ਰਾਤ ਦੀ? ਇਹ ਕਿਹਨੂੰ ਮਿਲੇ ਆ ਉੱਥੇ ਤੇ ਕਿਹੜੇ ਕਿਹੜੇ ਬੰਦੇ ਉੱਥੇ? ਤੁਸੀਂ ਰਾਖੀ ਕਰਨ ਦੇ ਸੀ ਉੱਥੇ?
ਇਹ ਸਾਡਾ ਬੰਦਾ ਇੱਕ ਪਾਣੀ ਵੇਖ ਕੇ ਆ ਰਿਹਾ ਸੀ, ਬਾਕੀ ਬੰਦੇ ਰਾਖੀ ਕਰਦੇ ਸੀਗੇ, ਉਹ ਉੱਥੇ ਨਹੀਂ ਗਏ। ਉਹ ਜਿਹੜਾ ਬੰਦਾ ਪਾਣੀ ਦਾ ਨੱਕਾ ਵੱਢ ਕੇ ਆ ਰਿਹਾ ਸੀਗਾ, ਉਹਨੂੰ ਇਹ ਟੱਕਰੇ। ਉਹਨੇ ਪੁੱਛਿਆ ਕੌਣ ਜੇ ਬੇਵਾਕ ਬੰਦੇ ਤੁਸੀਂ? ਇਹਨਾਂ ਕਿਹਾ ਅਸੀਂ ਜਗਤਪੁਰ ਦੇ ਬੰਦੇ ਆ। ਉਹਨੇ ਕਿਹਾ ਰੁਕੋ ਰੁਕੋ। ਉਹਨਾਂ ਰੁਕੋ ਰੁਕੋ ਦਾ ਜਦੋਂ ਕਿਹਾ ਤਾਂ ਉਹਨਾਂ ਮੋਟਰਸਾਈਕਲ ਛੁੱਟ ਦਿੱਤਾ ਤੇ ਭੱਜ ਗਏ। ਅਸੀਂ ਮੋਟਰਸਾਈਕਲ ਲਿਆ ਕੇ ਪੱਕੀ ਸੜਕ ਤੇ ਲਾ ਲਿਆ, ਬੰਦੇ ਮਗਰ ਚੜ੍ਹ ਗਏ ਉਹਨਾਂ ਦੇ, ਕਮਾਦਾ ਕਮੂਦਾ ਵੀ ਫਿਰਨ ਡਿਆ ਪਏ।
ਮੋਟਰਸਾਈਕਲ ਕਿਹੜੇ ਨੰਬਰ ਦੇ ਸੀ, ਕਿੱਥੋਂ ਦੇ ਸੀ?
ਕੋਈ ਨੰਬਰ ਨਹੀਂ ਮੋਟਰਸਾਈਕਲਾਂ ਦਾ ਹੈਗਾ, ਪਲੇਟ ਪਲੂਟ ਕੋਈ ਨਹੀਂ ਗੀ। ਮੋਟਰਸਾਈਕਲ ਇੱਥੇ ਲੱਗੇ ਨੇ, ਆਏ ਨੇ।
ਨੰਬਰ ਹੈ ਨਹੀਂ ਉਹਨਾਂ ਮੋਟਰਸਾਈਕਲ?
ਨਹੀਂ, ਮੋਟਰਸਾਈਕਲ ਦਾ ਨੰਬਰ।
ਕਿੰਨੇ ਮ- ਕਿੰਨੇ ਬੰਦੇ ਸੀ?
ਪਹਿਲੋਂ ਬੰਦੇ ਜਿਹੜੇ ਭੱਜੇ ਉਹ ਤਿੰਨ ਸੀ, ਬਾਅਦ ਚ ਫਿਰ ਬੰਦੇ ਆਏ ਉਹ ਚਾਰ ਪੰਜ, ਪੰਜ ਸੀਗੇ।
ਬਾਅਦ ਚ ਫੇਰ ਆਏ?
ਇੱਕ ਉਹਦੇ ਵਿੱਚ ਮੋਜਪੁਰ ਦਾ ਦੁਕਾਨਦਾਰ ਆ ਬੰਦਾ ਕੋਈ, ਉਹ ਆਂਦਾ ਮੇਰੀ ਮਾਸੀ ਦੇ ਮੁੰਡੇ ਨੇ ਸਾਨੂੰ ਉਹਨਾਂ ਬੰਦਿਆਂ ਨੇ ਜਿਹੜੇ ਨੱਠੇ ਬੰਦੇ ਉਹਨਾਂ ਫੋਨ ਕੀਤਾ ਵੀ ਸਾਨੂੰ ਬੰਦੇ ਪੈ ਗਏ ਤੇ ਅਸੀਂ ਉਹਨਾਂ ਦੀ ਮਦਦ ਵਾਸਤੇ ਆਏ ਆ।
ਇਹ ਜੀ ਅਵਾਣਾ ਪਿੰਡ ਜਿਹੜਾ ਵਾ ਉੱਥੇ ਦੀ ਗੱਲ ਆ,
ਕਿਹੜੇ ਥਾਣੇ 'ਚ ਪੈਂਦਾ?
ਭੈਣੀ ਮੀਆਂ ਖਾਂ ਥਾਣਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਇਹ ਜੀ ਟਰਾਂਸਫਾਰਮਰ ਦਾ ਤੇਲ ਚੋਰੀ ਹੁੰਦਾ ਵਾ, ਪਹਿਲੇ ਵੀ ਦੋ ਵਾਰੀ ਹੋਇਆ। ਅਵਾਣਾ ਪਿੰਡ ਦੀਆਂ ਜਿਹੜੀਆਂ ਮੜੀਆਂ ਨੇ ਧੁੱਸੀ ਦੇ ਉੱਪਰ, ਉੱਥੇ ਦੀ ਵਾਰਦਾਤ ਆ। ਤੇ ਕੱਲ ਸ਼ਾਮ ਦੀ ਗੱਲ ਆ, ਕੋਈ ਰਾਤ ਦੀ, ਤਿੰਨ ਬੰਦੇ ਪਹਿਲੇ ਬੋ- ਬਾਕਸਰ ਮੋਟਰਸਾਈਕਲ ਤੇ ਆਉਂਦੇ ਆ। ਉਹਨਾਂ ਨੂੰ ਅਸੀਂ ਤਾਂ ਮਾੜਾ ਜਿਹਾ ਰੋਕ ਕੇ ਪੁੱਛਿਆ ਵੀ ਤੁਸੀਂ ਬੰਦੇ ਵੀ ਸਾਨੂੰ ਸ਼ੱਕੀ ਤੌਰ ਤੇ ਸ਼ੱਕ ਪਿਆ ਤੇ ਅਸੀਂ ਪੁੱਛਿਆ ਇਹਨਾਂ ਨੂੰ।
ਹੂੰ
ਜਦੋਂ ਇਹਨਾਂ ਨੂੰ ਰੋਕਣ ਵਾਸਤੇ ਕਿਹਾ ਤੇ ਇੱਕ ਬੰਦਾ ਉਸ ਵੇਲੇ ਮੋਟਰਸਾਈਕਲ ਤੋਂ ਮਗਰੋਂ ਛਾਲ ਮਾਰ ਕੇ ਤੇ ਧੁੱਸੀ ਵਾਲੀ ਸਾਈਡ ਨੂੰ ਥੱਲੇ ਨੂੰ ਦੌੜ ਗਿਆ। ਜਦ ਦੂਸਰੇ ਬੰਦਿਆਂ ਨੇ ਮੋਟਰਸਾਈਕਲ ਫੜਿਆ ਸੀ ਤੇ ਇਹ ਦੋ ਜਿਹੜੇ ਇਹ ਵੀ ਮੋਟਰਸਾਈਕਲ ਛੱਡ ਕੇ ਤੇ ਦੌੜ ਗਏ ਆ।
ਹੂੰ ਕੁੱਲ ਕਿੰਨੇ ਬੰਦੇ ਸੀ?
ਉਸ ਤੋਂ ਬਾਅਦ ਇਹ ਤਿੰਨ ਬੰਦੇ ਪਹਿਲਾਂ ਮੋਟਰਸਾਈਕਲ ਤੋਂ ਫਰਾਰ ਹੋਏ ਆ।
ਹਾਂ।
ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਬਾਅਦ ਤਿੰਨ ਬੰਦੇ ਮੋਟਰਸਾਈਕਲ ਫੇਰ ਪਲਟੀ ਨੇ ਮੋਟਰਸਾਈਕਲ ਤੇ ਉੱਥੇ ਆ ਜਾਂਦੇ ਆ।
ਹੂੰ ਕਿਹੜਾ ਨੰਬਰ ਸੀ ਮੋਟਰਸਾਈਕਲਾਂ ਦਾ?
ਮੋਟਰਸਾਈਕਲ ਦੇ ਮਗਰ ਕੋਈ ਵੀ ਨੰਬਰ ਨਹੀਂ, ਮੋਟਰਸਾਈਕਲ ਮੌਕੇ ਤੇ ਦੋਵੇਂ ਇੱਥੇ ਹਾਜ਼ਰ ਲਿਆਂਦੇ ਆ ਥਾਣੇ 'ਚ।
ਅੱਛਾ, ਦੋਨਾਂ ਮੋਟਰਸਾਈਕਲਾਂ ਨੂੰ ਨੰਬਰ ਹੈ ਨਹੀਂ?
ਨਹੀਂ, ਨੰਬਰ ਹੈ ਨਹੀਂ। ਤੇ ਜਦੋਂ ਇਹਨਾਂ ਨੂੰ ਦੂਜਿਆਂ ਟੀਲੇ ਵਾਲਿਆਂ ਨੂੰ ਪੁੱਛਿਆ ਗਿਆ, ਇਹ ਆਖਣ ਲੱਗੇ ਵੀ ਜਾਗੋਪੁਰ ਵਾਲੇ ਤੇ ਦਾਰਾਪੁਰ ਦੇ ਬੰਦੇ ਆ ਤੇ ਸਾਨੂੰ ਜਿਹੜੇ ਇੱਥੇ ਬੰਦੇ ਪਹਿਲੇ ਹੋਈ ਗਏ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਸਾਨੂੰ ਬੰਦੇ ਪੈ ਗਏ ਆ ਤੇ ਸਾਡਾ ਮੋਟਰਸਾਈਕਲ ਖੋਹ ਲਿਆ ਵਾ ਤੇ ਸਾਡੀ ਮਦਦ ਵਾਸਤੇ ਆਓ ਇੱਥੇ। ਜਦੋਂ ਇਹਨਾਂ ਨੇ ਪੁੱਛਗਿੱਛ ਕੀਤੀ, ਇਹ ਵੀ ਉਹਨਾਂ ਦੇ ਗਰੋਹ ਦੇ ਬੰਦੇ ਨੇ। ਜਿੱਥੇ ਇਹਨਾਂ ਨੂੰ ਮੌਕੇ ਤੇ ਫੜਿਆ ਗਿਆ ਵਾ, ਉੱਥੇ ਤਿੰਨ ਵਾਰੀ ਪਹਿਲਾਂ ਚੋਰੀ ਹੋਈ ਆ। ਹੁਣ ਫੇਰ ਜਿਹੜੇ ਵੀ ਇਸੇ ਵਾਰਦਾਤ ਦੇ ਬੰਦੇ ਫਿਰਦੇ ਸ਼ੱਕੀ ਤੌਰ ਤੇ, ਦਿਨੇ ਹੀ ਉੱਥੇ ਫਿਰਦੇ ਵੇਖੇ ਅਸੀਂ ਗੱਲ।